ਟਾਪਿਕ ਹੋਊਗਾ तकरीबन ਮੈਨੂੰ ਲੱਗਦਾ ਹਰੋ ਬੱਚਾ ਸੁਣਨਾ ਚਾਹੁੰਦਾ ਵਾ ਜਿਨੇ ਵੀਜ਼ਾ ਲੱਗਾ ਹੋਇਆ ਜਾਣਾ ਜਿਨੇ ਅਪਲਾਈ ਕਰਨਾ ਹਰ ਪੇਰੈਂਟਸ ਤਿਆਰੀ ਕਰ ਰਹਾ ਜਿਹੜਾ ਆਪਣੇ ਬੱਚੇ ਨੂੰ ਬਾਹਰ ਭੇਜ ਜਾਂਦੀ ਤੇ ਕਿ ਮਈ ਚ ਤੇ ਜਾਂ ਸਪਟੰਬਰ ਚ ਹੁਣ ਕੀ ਫਿਊਚਰ ਆਏਗਾ ਬੱਚੇ ਦਾ ਆਪਾਂ ਵੇਖਿਆ ਕਿਦਾਗਾ ਕੋਈ 2023 ਨਾ ਬੜਾ ਲਰਨਿੰਗ ਵਾਲਾ ਰਿਹਾ ਬੜਾ ਕੁਝ ਸਿਖਾ ਕੇ ਗਿਆ ਵੀਜ਼ਿਆਂ ਦੀ ਤਾਂ ਛੜੀ ਲੱਗੀ ਲੱਗੀ ਪਰ ਉਸ ਤੋਂ ਪਹਿਲੋਂ ਸਟਾਰਟਿੰਗ ਦੇ ਵਿੱਚ ਇਦਾਂ ਦੀਆਂ ਵੀਡੀਓ ਸਾਹਮਣੇ ਆਈਆਂ ਕਿ ਜਿਨ੍ਹਾਂ ਨੇ ਮਾਪੇ ਦੇ ਪੂਰੇ ਹਿਰਦੇ ਜੜੇ ਕੀਆ ਹਲਾ ਕੇ ਰੱਖਦੇ ਸੀ ਬੱਚਾ ਡੀਮੋਟੀਵੇਟ ਹੋ ਗਿਆ ਸੀਗਾ ਕਿ ਆ ਬਾਈ ਚੜਿਆ ਕੈਨੇਡਾ ਬੰਦ ਵੀਜ਼ਾ ਨਹੀਂ ਆਉਣੇ 23 ਦੇ ਵਿੱਚ ਆ ਗਿਆ ਜੀ ਕੈਨੇਡਾ ਕੰਮ ਹੀ ਨਹੀਂ ਰਿਹਾ ਜੀ ਇਹ ਹੋ ਗਿਆ ਖਲਾਰਾ ਪੈ ਗਿਆ ਸਾਰਾ ਕੁਛ ਆ ਬਹੁਤ ਕੁਛ ਖਾ ਕੇ ਗਿਆ ਸੋ ਮੈਂ ਤਾਂ ਕਹਿੰਦਾ ਲਾਈਵ ਦੇ ਵਿੱਚ ਮੈਟਰੀ ਕਰਦਾ ਕਿ ਆਪਾਂ ਸਿੱਖਿਆ ਕੀ ਹੈਗਾ ਉਹ ਜਿਹੜੀ ਚੀਜ਼ਾਂ ਇੰਪਲੀਮੈਂਟ ਆ ਸੋ ਮੈਂ ਇਹ ਤੇ ਇੱਕ ਤਾਂ ਸਰ ਲਗ ਭਾਗ ਜੇ ਤੁਸੀਂ ਗੱਲ ਕਰੋ 90% ਫਿਲ ਅਪ ਹੋ ਚੁੱਕਾ ਬੱਚੇ ਜ਼ਿਆਦਾਤਰ ਆਪਣੇ ਵੀਜ਼ਾ ਲਗਵਾ ਕੇ ਬੈਠੇ ਹੋਏ ਆ ਵੇਟ ਕਰਦੇ ਕਦੋਂ ਜਿਹੜਾ ਕਿ ਆ ਅਪ੍ਰੈਲ ਮਹੀਨ ਚੜੇ ਤੇ ਉਹ ਟਰੈਵਲ ਕਰ ਜਾਣ 1 ਮਨთ ਜਿਹੜਾ ਕਿ ਪਹਿਲਾਂ ਟਰੈਵਲ ਕਰਨਾ ਆਪਣੇ ਕੋਸਟ ਆ ਡੇਟ ਹੋਣ ਤੋਂ ਪਹਿਲਾਂ 3 ਹਫਤੇ ਤੋਂ 4 ਹਫਤੇ ਦੇ ਵਿੱਚ ਮਤਲਬ ਕਿ ਉਹ ਡੇਟ ਦੀ ਵੇਟ ਕਰ ਰਹੇ ਆ ਸੋ ਮੈਂ ਤਾਂ ਮੈਂ ਕਹਿੰਦਾ ਬਹੁਤ ਵਧੀਆ ਸਪਟੰਬਰ ਦੇ ਵਿੱਚ ਸਰਕਾਰ ਨੇ ਵੀ ਡਿਕਲੇਅਰ ਕੀਤਾ ਸਪਟੰਬਰ ਤੋਂ ਬਾਅਦ ਆਪਣੀਆਂ ਪਾਲਿਸਿਸ ਚੇਂਜ ਕਰਨ ਦੀ ਤਿਆਰੀ ਦੇ ਵਿੱਚ ਹੈਗੇ ਆ ਸੋ ਹਾਂ ਉਹ ਜਦੋਂ ਚੇਂਜ ਹੋਣਗੇ ਦੇਖਣ ਕਿਉਂਕਿ ਸਭ ਨੂੰ ਪਤਾ ਕਿ ਅਗਲੇ ਸਾਲ ਇਲੈਕਸ਼ਨ ਵੀ ਹੈਗੀਆਂ ਤੇ ਚੇਂਜਸ ਆਣਗੀਆਂ ਬੜਾ ਜਿਹੜਾ ਜੀਆਸੀ ਡਬਲ ਹੋਇਆ ਨੋ ਡਾਊਟ ਜੇਬ ਚ ਬਰਡਨ ਪਿਆ ਫਾਈਨੈਂਸ਼ਲੀ ਜਿਹੜਾ ਕਿ ਆ ਪੇਰੈਂਟ ਉਗੀ ਉਥੇ ਜਾ ਕੇ ਬੱਚੇ ਸਾਡੇ ਤੰਗ ਬਹੁਤ ਹੋ ਰਿਹਾ ਕਈਆਂ ਨੂੰ ਉਹ ਤੇ ਰਹਿਣ ਲਈ ਰੈਂਟ ਲੈ ਖਾਣ ਪੀਣ ਲਈ ਬੜਾ ਕੰਪਰਮਾਈਜ਼ ਕਰਨਾ ਪੈ ਰਿਹਾ ਸੋ ਤੁਹਾਡੇ پیسے ਤੁਹਾਨੂੰ ਮਿਲਨੇ ਆ ਜੋ ਸੀ ਤੁਹਾਨੂੰ ਪਹਿਲੀ ਵੀ ਡਿਕਲੇਅਰ ਕੀਤਾ ਜੋ ਸੱਚਾਈ ਹੈਗਾ ਜੋ 10 ਵੇ ਦਿੱਤਾ ਕਿ 1/3 ਤੀਜਾ ਹਿੱਸਾ 30% 30% ਅਮਾਉਂਟ ਤੁਹਾਨੂੰ ਪਹਿਲੀ ਵਾਰੀ ਚ ਜੀਆਈਸੀ ਨੇ ਜੜੀ ਕਿ ਤੁਹਾਨੂੰ ਤੁਹਾਡੇ ਖਾਤੇ ਚ ਟ੍ਰਾਂਸਫਰ ਹੋਏ ਨਹੀਂ ਸੋ ਤੁਹਾਡੇ ਲਈ ਤਾਂ ਬਹੁਤ ਫਾਇਦਾ ਹੋਊਗਾ ਤੁਹਾਡੇ ਬੱਚੇ ਲਈ ਉਥੇ ਤੇ ਬਾਕੀ ਹਾਂ ਉਹ ਤੁਹਾਡੇ ਬੱਚੇ ਦਾ ਫੈਸਲਾ ਹੋਊਗਾ ਤੁਹਾਡਾ ਆਪਸ ਪਰਸਨਲ ਜਿਹੜਾ ਕੀ ਹੈ ਕੰਸੈਂਟ ਹੋਊਗਾ ਕਿ ਹਾਂ ਉਹ ਬੱਚੇ ਨੇ ਫਿਰ ਉਸੇ ਉਥੇ ਰੱਖਣੇ ਅਗਲੀ ਆਪਣੀ ਜਿਹੜੇ ਕਿ ਹੋਰ ਖਰਚਿਆਂ ਵਾਸਤੇ ਉਤੇ ਜ ਜਾਨੂੰ ਨੇ ਤੁਹਾਨੂੰ ਭੇਜਨੇ ਸੋ ਬੱਚੇ ਦਾ ਹੱਕ ਹੈ ਜਦੋਂ ਇੱਕ ਵਾਰੀ ਪੈਸੇ ਵਾਪਸ ਆ ਜਾਂਦੇ ਆ ਸੋ ਮੈਂ ਟੇਕ ਸਪਟੰਬਰ ਟੇਕ ਵੀਜ਼ੇ ਵਾਲੇ ਮੈਂ ਤਾਂ ਬਹੁਤ ਵਧੀਆ ਦੇਖ ਰਿਹਾ ਕਿਉਂਕਿ ਜ਼ਿਆਦਾਤਰ ਮੈਂ ਤਾਂ ਕਹੂੰਗਾ ਜਿੰਨਾ ਗਾ ਕਾ ਨਾ ਮੈਂ ਜਿੰਨਾ ਮਾਜੀ ਆਪਾਂ ਨੌਨ ਸਟਾਪ ਬੋਲੀ ਜਾਵਾਂ ਬੱਚਾ ਬਰਾ ਕਹਿੰਦਾ ਵੀਜ਼ਾ ਲਗਵਾਏਗਾ ਵੀਜ਼ਾ ਲਗਵਾਏਗਾ ਗੱਲ ਕਰ ਹੋਰ ਕੁਝ ਨਹੀਂ ਚਾਹੀਦਾ ਬਟ ਮੈਂ ਤਾਂ ਕਹੂੰਗਾ ਹੁਣ ਉਸ ਸਮਾਂ ਆ ਚੁੱਕਾ ਕਿ ਸਾਨੂੰ ਜੇ ਅਸੀਂ ਵੀਜ਼ੇ ਤੋਂ ਅਗਲੀਆਂ ਗੱਲਾਂ ਨਹੀਂ ਕੀਤੀਆਂ ਨਾ ਕੇਸ ਪੜਾਈ ਤੋਂ ਬਾਅਦ ਫਾਇਦਾ ਸੈਟਲਮੈਂਟ ਕਿੱਦਾਂ ਹੋਏਗੀ ਤੇ ਆਪਾਂ ਆਪਣੇ ਬੱਚਿਆਂ ਆਉਣ ਵਾਲੇ ਉਹਨਾਂ ਦੇ ਫਿਊਚਰ ਵਾਸਤੇ ਕਿਤੇ ਨਾ ਕਿਤੇ ਮੈਂ ਕਹਾਂਗਾ ਕਿ ਆਪਾਂ ਮਿਸ ਕਰ ਜਾਾਂਗੇ ਆਪਾਂ ਕਿ ਉਹਨੂੰ ਸਹੀ ਗਾਈਡੈਂਸ ਦੇਣ ਦੇ ਲਈ ਸੋ ਮੈਂ ਕਹਾਂਗਾ ਇਸ ਚੀਜ਼ਾਂ ਤੇ ਜਰੂਰ ਵਰਕਆਊਟ ਕਰੋ ਜਿੰਨਾ ਹੋ ਸਕੇ ਬੱਚੇ ਨੂੰ ਪੜ੍ਹਾਈ ਲਈ ਮੋਟੀਵੇਟ ਕਰੋ ਉਹਨੂੰ ਇਹ ਚੀਜ਼ਾਂ ਸਮਝਾਓ ਮੈਂ ਤਾਂ ਕਹਿੰਦਾ ਆਪਣੀਆਂ ਐਗਜ਼ਾਮਪਲਾਂ ਦੋ ਤੁਸੀਂ ਆਪਣੀਆਂ ਪੇਰੈਂਟਸ ਐਜ਼ ਐਗਜ਼ਾਮਪਲਸ ਉਹ ਆਪਣੀਆਂ ਕਿ ਅੱਜ ਵੀ ਅਸੀਂ ਕੰਮ ਕਰ ਰਹੇ ਹਾਂ ਅੱਜ ਵੀ ਅਸੀਂ ਕਮਾਈ ਕਰਕੇ ਦੇਖ ਲੈ ਤੇਰੇ ਤੇ ਪੈਸਾ ਲਾ ਕੇ ਤੈਨੂੰ ਪੜ੍ਹਾਈ ਪੜਨ ਨੂੰ ਬਾਹਰ ਭੇਜਨੇ ਆ ਕਿ ਤੇਰੀ ਜ਼ਿੰਦਗੀ ਬਣ ਜਾਏ ਆਪ ਨਹੀਂ ਅਸੀਂ ਪੜ੍ਹ ਸਕਦੇ ਕਿਉਂਕਿ ਪੜ੍ਹਾਈ ਦੀ ਇਹ ਉਮਰ ਹੈਗੀ ਆ ਜਰੂਰ ਸੰਭਲ ਜਿਹੜਾ ਕੀ ਆ ਸਿਖਾ ਕੇ ਭੇਜੋ ਜਿੰਨਾ ਹੋ ਸਕੇ ਇਸ ਕੰਸਲਸ ਕਾ ਕੇ ਭੇਜੋ ਕਿ ਬੱਚੇ ਕੋਲ ਕੋਈ ਆਰਟ ਹੋਵੇ ਉੱਥੇ ਜਾ ਕੇ ਉਹ ਲਾਈਨਾਂ 'ਚ ਕੰਮ ਨਾ ਲੱਗੇ ਕਿਉਂਕਿ ਕੈਨੇਡਾ ਚੜੀਆਂ ਵੀਡੀਓ ਆਉਂਦੀ ਨਾ ਲਾਈਨਾਂ ਕਿੱਥੇ ਲੱਗਦੀਆਂ ਸਿਕਿਉਰਟੀ ਦੀ ਜੌਬ ਨੋਰਮਲ ਰਿਸੈਪਸ਼ਨ ਦੀ ਨੋਰਮਲ ਜੌਬ ਜਿੱਥੇ ਮੈਨੂੰ ਕੋਈ ਸਕਿੱਲ ਦੀ ਰਿਕੁਆਇਰ ਨਹੀਂ ਬਸਰਾ ਪਾ ਇੱਕ ਖੜੇ ਹੋਣਾ ਜੇ ਮੈਨੂੰ ਕਿ ਆਪਣਾ ਇੱਕ ਪ੍ਰੈਜ਼ੈਂਸ ਦੇਣੀ ਆ ਕਿ ਉਹ ਵਾਲੀਆਂ ਜੌਬਸ ਦੇ ਜਿਆਦਾ ਕਿ ਲਾਈਨ ਲੱਗਦੀ ਹੈ ਬਸ ਜਿੱਥੇ ਕਾਰਾਗਰੀ ਦੀ ਗੱਲ ਆ ਜਾਂਦੀ ਆ ਮੈਂ ਕਹੂੰਗਾ ਇੰਜੀਨੀਅਰਿੰਗ ਲੈਵਲ ਦੀ ਮੈਨੇਜਮੈਂਟ ਲੈਵਲ ਦੀਆਂ ਜੌਬਸ ਹੈਗ ਅਗਲੇ ਘਰੋਂ ਆ ਕੇ ਲੈ ਕੇ ਜਾਂਦੇ ਆ ਤੁਹਾਡੀਆਂ ਸ਼ਰਤਾਂ ਦੇ ਜਿਹੜੇ ਕੀ ਕੰਮ ਕਰਦੇ ਆ ਸੋ ਮੈਟਰ ਕਰਦਾ ਹੈ ਸਕਿੱਲ ਦੀ ਚਾਹੇ ਇੰਡੀਆ ਚੋ ਸਕਿੱਲ ਲੈ ਕੇ ਜਾਓ ਜਾਂ ਕਰਨਾ ਹੀ ਆ ਨਾ ਮੇਰੇ ਕਾਰੋਬਾਰ ਦੇ ਅਗੇ ਹੈ ਸਰ ਗ੍ਰੈਜੂਏਸ਼ਨ ਕਰਕੇ ਜਾਓ ਕਿਉਂਕਿ ਇੰਡੀਆ ਤੋਂ ਗ੍ਰੈਜੂਏਸ਼ਨ ਕਰਕੇ ਜਾਓਗੇ ਉਹਦਾ ਫਾਇਦਾ ਜਰੂਰ ਹੋਊਗਾ ਪੀਆਰ ਚੈਲਪ ਮਿਲੂਗੀ ਇੱਕ ਮੈਚਿਓਰਿਟੀ ਲੈਵਲ ਬਹੁਤ ਉੱਪਰ ਜਾਦਾ ਚੱਲ ਜਾਏਗਾ ਡਿਸੀਜਨ ਲੈ ਦੀ ਕੈਪੇਬਿਲਿਟੀ ਜ਼ਿਆਦਾ ਵੱਜੂਗੀ ਬਟ ਹਾਂ ਇਹ ਚੀਜ਼ਾਂ ਉਹ ਸ਼ਾਇਦ ਨਹੀਂ ਸਾਹਦੇ ਸੁਣਨਾ ਚਾਹੁੰਦੇ ਬਟ ਹਾਂ ਲੌਂਗ ਟਰਮ ਦੇ ਵਿੱਚ ਤੋੜੇ ਬੱਚੇ ਦੀ ਆ ਫਾਊਂਡੇਸ਼ਨ ਵਾਸਤੇ ਜੂਰ ਕੰਮ ਆਣਗੇ ਹੈਗੀਆਂ ਸੱਚੀਆਂ ਗੱਲਾਂ ਸੋ ਫਿਊਚਰ ਵੀਜ਼ਾ ਦੇ ਦੇਖਾਂ ਮੈਂ ਬਹੁਤ ਵਧੀਆ ਦੇਖਣੇ ਆ ਬਟ ਜੇ ਬੱਚਾ ਜਿਹਦਾ ਸਕਿੱਲ ਸਿੱਖੇ ਨਹੀਂ ਜਾ ਰਹੇ ਆ ਤੇ ਕਿਤੇ ਨਾ ਕਿਤੇ ਬੱਚੇ ਦੇ ਚੈਲੰਜ ਕਰ ਰਹੇ ਆ ਲਾਈਫ ਦੇ ਜੇ ਕੈਨੇਡਾ ਦੇ ਅੰਦਰਲਾ ਐਜੂਕੇਸ਼ਨ ਦੇ ਸਟਰਕਚਰ ਜੋ ਬੱਚੇ ਅੱਜਕੱਲ ਕਰ ਰਹੇ ਆ ਕਿ ਤੋ ਜਾ ਕੇ ਫੜਾ ਫੜਾ ਜਾ ਕੇ ਚੇਂਜ ਕਰਨਾ ਕਾਲਜ ਉਹ ਲੈਣਾ ਉਹ ਪੜ੍ਹਾਈ ਲੈਣੀ ਜਿੱਥੇ ਮੈਨੂੰ ਸਿਰਫ ਇੱਕ ਦਿਨ ਜਾਣਾ ਪਵੇ ਦੋ ਦਿਨ ਜਾਣਾ ਪਵੇ ਜਾਂ ਜਾਣਾ ਹੀ ਨਾ ਪਵੇ ਜਸਾਈਨ ਮੈਂ ਟਾ ਮੇਰਾ ਕੋਈ ਫਰੈਂਡ ਬਣਾ ਕੇ ਉੱਚੀਆਂ ਚੜ ਜਾਣ ਉਹ ਬੱਚੇ ਨਹੀਂ ਆਪਾਂ ਮੈਂ ਤਾਂ ਕਹੂੰਗਾ ਕਿਤੇ ਨਾ ਕਿਤੇ ਖਰਾਬ ਕਰ ਰਹੇ ਆ ਆਉਣ ਵਾਲਾ ਕੱਲ ਆਉਣਾ ਦਾ ਸੋ ਇੱਕ ਜੀ ਯਾਦ ਰੱਖਣੀ ਆ ਆ ਪੇਰੈਂਟਸ ਲੱਖਾਂ ਰੁਪਿਆ ਆਪਣੇ ਬੱਚਿਆਂ ਦੇ ਲਾ ਸਕਦੇ ਆ ਆਪਣੇ ਦੇ ਜੇ ਲਾਣੇ ਭਮ ਜਿੰਨੇ ਮਰਜੀ ਪੈਸਾ ਵੇਰ ਪਰ ਅੱਜ ਦੀ ਜੇ ਪੜ ਨਹੀਂ ਸਕਦਾ ਚਾਹੇ ਮੈਂ ਵੀ ਜਿੰਦੀ ਮਰਜੀ ਗੱਲਾਂ ਕਰਾਂ ਮੈਂ ਵੀ ਅੱਜ ਹਾਂ ਪੜ ਸਕਦਾ ਪਾਰਟ ਟਾਈਮ ਮੈਂ ਕਿਤੇ ਕੋਈ ਛੋਟੀਆਂ ਪੜਨਾ ਪਵੇ ਮੈਨੂੰ ਪਰ ਜੇ ਕੋਈ ਮੈਂ ਰੈਗੂਲਰ ਪੜਨਾ ਸਟਾਰਟ ਕਰਨਾ ਨਾ ਨਾਟ ਪ੍ਰੈਕਟੀਕਲੀ ਪੋਸੀਬਲ ਸੋ ਮੀਰ ਕਰਦਾ ਵਾਂ ਸਾਰੇ ਪੰਜਾਬੀ ਸਾਰੇ ਸਾਡੇ ਭੈਣ ਭਰਾ ਜਰੂਰ ਆਪਣੇ ਬੱਚਿਆਂ ਨੂੰ ਗਾਈਡ ਕਰਨਗੇ ਜ਼ਰੂਰ ਆਪਣੇ ਬੱਚਿਆਂ ਨੂੰ ਕਹਿਣ ਕਿ ਪੇਸ਼ੈਂਸ ਰੱਖਣੇ ਜਦੋਂ ਵੀ ਉੱਥੇ ਜਾਣੇ ਆ ਗੂਗਲ ਤੇ ਮੈਂ ਜੋ ਮਰਜੀ ਗੱਲਾਂ ਕਰਦਾ ਸਾਈਟ ਤੇ ਤੇ ਗੂਗਲ ਤੇ ਜਾ ਕੇ ਡਬਲ ਚੈੱਕ ਜਰੂਰ ਕਰੋ ਕਾਲੇਜੀਆ ਕਾਲੇਜੀਆ ਵੈਬਸਾਈਟ ਸ਼ਹਿਰਾ ਨਹੀਂ ਹੈ ਵੈਬਸਾਈਟ ਪਹਿਲੇ ਦਿਨੀ ਚੈੱਕ ਕਰਕੇ ਵੇਖੋ ਕਿ ਨਾ ਕਿ ਆਪ ਉਹਥੇ ਭੱਜਣ ਭਜਾਉਣ ਵਾਲੇ ਪਾਸੇ ਰਹੀਏ ਕਿ ਉਹ ਲੈ ਲਈਏ ਉਹ ਫਾਇਦਾ ਘਾਟਾ ਇੱਕੋ ਗੱਲ ਬੱਚੇ ਨੂੰ ਸਮਝਾਓ ਕਿ ਸਟਰਗਲ ਕਰਨੀ ਪੈਣੀ ਆ ਟਾਈਮ ਲੱਗਣਾ ਵਾ ਬਸ ਜਿਗਰਾ ਰੱਖ ਕੇ ਚੱਲੀ ਜਰੂਰ ਸਰੇ ਲੱਗੂਗਾ ਹੋਰ ਵੀ ਤੁਹਾਨੂੰ ਕੋਈ ਡਾਊਟ ਹੈਗਾ 8557885573 ਨੰਬਰ ਤੇ ਸਾਡੀ ਟੀਮ ਨਾਲ ਤੁਸੀਂ ਜਰੂਰ ਕੰਟੈਕਟ ਕਰ ਸਕਦੇ